ਮਹਾਰਾਜ ਕੀ। ਹਰ ਹਰ, ਹਰ ਹਰ, ਹਰ ਹਰ। ਪਰਮ ਪਿਤਾ ਪਰਮੇਸ਼ਵਰ ਸ਼੍ਰੀ ਬਾਬਾ ਸ਼ੇਸ਼ਨਾਗ ਜੀ ਮਹਾਰਾਜ ਦੀ ਚਰਨਾਂ 'ਚ ਵਿਰਾਜਮਾਨ ਉਹਨਾਂ ਦੀ ਪਿਆਰੀ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਵਾਰ ਅਸੀਂ ਦਸਵਾਂ ਸ਼੍ਰੀ ਰੁਦਰ ਮਹਾਦੇਵ ਯੱਗ ਕਰਨ ਜਾ ਰਹੇ ਹਾਂ। ਜਿਸ ਧਰਤੀ ਦੇ ਉੱਪਰ ਗਿਆਰਾਂ ਰੁਦਰ ਮਹਾਦੇਵ ਯੱਗ ਹੋ ਜਾਣ, ਭਗਵਾਨ ਭੋਲੇਨਾਥ ਜੀ ਦਾ ਸਾਖਸ਼ਾਤ ਵਾਸ ਹੋ ਜਾਂਦਾ। ਉਹ ਧਰਤੀ ਸਧਾਰਨ ਨਹੀਂ ਹੁੰਦੀ ਜਿੱਥੇ ਰੁਦਰ ਮਹਾਦੇਵ। ਪਤਾ ਨਹੀਂ ਇਸ ਝਬਕਰਾ ਦੇ ਵਿੱਚ ਕਿਸੇ ਰਿਸ਼ੀ ਨੇ ਕੋਈ ਐਸਾ ਪੁੰਨ ਕਰਮ ਕੀਤਾ ਹੋਇਆ ਕਿ ਕਲਯੁਗ ਦੇ ਵਿੱਚ ਇਹ ਝਬਕਰਾ ਧਾਮ ਬਣ ਕੇ ਸਤਯੁਗ ਦੀ ਧਰਤੀ ਬਣਿਆ। ਇਹ ਸਧਾਰਨ ਪਿੰਡ ਨਹੀਂ ਹੈ। ਇਹਨੂੰ ਅਸੀਂ ਸਧਾਰਨ ਪਿੰਡ ਕਹੀਏ, ਇਹ ਸਧਾਰਨ ਪਿੰਡ ਨਹੀਂ ਹੈ। ਇਹ ਅਸਲ ਪ੍ਰਯਾਗ ਹੈ, ਅਸਲ ਮਥੁਰਾ ਔਰ ਅਸਲ ਵਰਿੰਦਾਵਨ ਹੈ, ਜਿੱਥੇ ਐਡੇ ਵੱਡੇ ਲੈਵਲ ਦੇ ਕਾਰਜਕ੍ਰਮ ਹੋ ਰਹੇ ਨੇ। ਔਰ ਇਸ ਕਾਰਜਕ੍ਰਮ ਦੀ ਸਫਲਤਾ ਦਾ ਮੂਲ ਕਾਰਨ ਇੱਥੋਂ ਦਾ ਜਿਹੜਾ ਆ ਸੁਚੱਜਾ ਸਮਾਜ ਹੈ। ਸਮਾਜ ਦੀ ਐਡੀ ਵੱਡੀ ਅਵੇਅਰਨੈਸ ਔਰ ਸੰਸਕਾਰੀ ਸਮਾਜ। ਕਹਿੰਦੇ ਕਿ ਆਦਮੀ ਪੜ੍ਹੇ ਤੇ ਕੱਲਾ, ਔਰਤ ਪੜ੍ਹੇ ਤੇ ਸਾਰਾ ਪਰਿਵਾਰ। ਮੈਂ ਇੱਥੋਂ ਦੀ ਮਾਤਰ ਸ਼ਕਤੀ ਦਾ ਰਿਣੀ ਹਾਂ, ਬਹੁਤ ਜ਼ਿਆਦਾ ਰਿਣੀ ਹਾਂ, ਜਿਹੜੇ ਵੱਡੇ ਸੰਸਕਾਰਾਂ ਨਾਲ ਪ੍ਰਫੁੱਲਿਤ ਨੇ ਔਰ ਆਪਣੇ ਪਰਿਵਾਰ ਨੂੰ ਅੱਛੇ ਪਾਸੇ ਚਲਾ ਕੇ ਔਰ ਆਪ ਵੀ ਇਸ ਕਾਰਜ ਨੂੰ ਪੂਰਨ ਕਰਨ ਦੇ ਵਿੱਚ ਹਮੇਸ਼ਾ ਤਤਪਰ ਰਹਿੰਦੇ ਨੇ, ਕਿਉਂਕਿ ਨਾਰੀ ਜਿਹੜੀ ਹੈ ਉਹ ਸ਼ਕਤੀ ਹੈ, ਨਾਰੀ ਸਰਸਵਤੀ ਹੈ। ਨਾਰੀ ਜਿਹੜੀ ਹੈ ਜਿਸ ਜਗ੍ਹਾ ਅਵੇਅਰ ਹੁੰਦੀ ਹੈ, ਉਹ ਸਮਾਜ ਜਿਹੜਾ ਹੈ ਤਰੱਕੀ ਕਰਦਾ। ਮੈਂ ਇੱਕ ਵਾਰੀ ਕਿਸੇ ਵਿਸ਼ੇ ਤੇ ਉੱਪਰ ਗੱਲ ਕਰ ਰਿਹਾ ਸੀ ਤੇ ਉੱਥੇ ਇੱਕ ਵਿਦਵਾਨ ਬੈਠੇ ਦੇ ਸੀ। ਮੈਨੂੰ ਉਹਨਾਂ ਨੇ ਇੱਕ ਗੱਲ ਕੀਤੀ, ਯਾਰ ਗਣੇਸ਼ ਜੀ, ਤੁਸੀਂ ਹਮੇਸ਼ਾ ਨਾਰੀ ਸ਼ਕਤੀ ਦਾ ਬੜਾ ਮਾਣ ਐਵੰ ਸਨਮਾਨ ਕਰਦੇ ਹੋ ਆਪਣੀ ਭਾਸ਼ਾ ਵਿੱਚ, ਲੇਕਿਨ ਕਦੀ ਪੁਰਸ਼ ਬਾਰੇ ਨਹੀਂ ਕਿਹਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਨਹੀਂ, ਐਸਾ ਕੋਈ ਗੱਲ ਨਹੀਂ ਹੈ। ਜਿਹੜਾ ਪਿਤਾ ਹੁੰਦਾ ਉਹ ਸੂਰਜ ਹੁੰਦਾ, ਮਾਤਾ ਚੰਦਰਮਾ ਹੁੰਦੀ ਹੈ। ਸੂਰਜ ਦਾ ਕੰਮ ਹੁੰਦਾ ਤਪਣਾ, ਖਪਣਾ, ਗਰਮੀ ਦੇਣਾ, ਮਾਂ ਜਿਹੜੀ ਚੰਦਰਮੇ ਵਰਗੀ ਹੁੰਦੀ ਆ, ਉਹ ਉਸ ਬਾਪ ਦੀ ਗਰਮੀ ਨੂੰ ਵੀ ਠੰਡਾ ਕਰਦੀ ਹੈ ਔਰ ਬੱਚਿਆਂ ਨੂੰ ਵੀ ਸ਼ੀਤਲਤਾ ਦਿੰਦੀ ਹੈ। ਆਦਮੀ ਜਿੰਨੀ ਮਰਜ਼ੀ ਕਮਾਈ ਕਰੇ, ਜੇ ਨਾਰੀ ਸੁਚੱਜੀ ਨਹੀਂ ਹੈ ਤਾਂ ਉਹ ਪਰਿਵਾਰ ਵੀ ਤਰੱਕੀ ਨਹੀਂ ਕਰਦਾ। ਇਸ ਵਾਰ ਧਾਰਮਿਕਤਾ ਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਅਵੇਅਰਨੈਸ ਦੇਣਾ ਚਾਹੁੰਦਾ ਕਿ ਸਾਡਾ ਜਿਹੜਾ ਪਰਿਵਾਰ ਹੈ, ਅਸੀਂ ਸੱਤ ਦਿਨ ਦੇ ਵਿੱਚ ਪੂਰਨ ਗਿਆਨ ਲਿਆ। ਸਾਡਾ ਜਿਹੜਾ ਏਰੀਆ ਹੈ, ਇਹ ਬਾਰਡਰ ਦਾ ਏਰੀਆ ਹੈ ਔਰ ਜਿਹੜਾ ਸਾਡਾ ਪਿੰਡ ਹੈ, ਤੁਸੀਂ ਬੜੇ ਹੈਰਾਨ ਹੋਣਾ ਕਿ ਮੈਂ ਤੁਹਾਨੂੰ ਕੀ ਕਹਿਣ ਜਾ ਰਿਹਾ ਕਿ ਨਸ਼ੇ ਦੀ ਲਤ ਜਿਹੜੀ ਆ ਬਹੁਤ ਮਾੜੀ ਆ। ਸਾਡਾ ਗੁਆਂਢੀ ਦੇਸ਼ ਪਾਕਿਸਤਾਨ ਸਾਡੇ ਬੜੇ ਨੇੜੇ ਡਰੋਨ ਉਤਾਰ ਕੇ ਸਾਡੇ ਸਮਾਜ ਨੂੰ ਐਬੀ ਕਰ ਰਿਹਾ ਔਰ ਚਿੱਟੇ ਵਰਗੀ ਬਿਮਾਰੀ ਲਾ ਰਿਹਾ। ਮੈਨੂੰ ਉਸ ਵੇਲੇ ਬੜਾ ਦੁੱਖ ਹੋਇਆ ਕਿ ਤੁਸੀਂ ਇੱਥੇ ਦੇਖਿਆ ਹੋਣਾ, ਕੋਈ ਭੱਲੀ ਕਰਾਰੀ ਕੋਈ ਭੱਲੇ ਵੇਚਦਾ ਹੈ ਇੱਥੇ। ਉਹ ਰਾਤ ਨੂੰ ਸਾਢੇ ਨੌ ਦਸ ਵਜੇ ਜਾਂਦਾ। ਮੈਨੂੰ ਉਹਦੇ ਬਾਰੇ ਪਤਾ ਨਹੀਂ ਸੀ। ਮੈਂ ਚਾਰ ਦਿਨ ਪਹਿਲੇ ਗੇਟ ਚੋਂ ਲੰਘ ਰਿਹਾ, ਮੈਂ ਉਹਦੀਆਂ ਅੱਖਾਂ ਦੇਖੀਆਂ ਤੇ ਮੈਨੂੰ ਉਹਦੀ ਅੱਖਾਂ ਤੇ ਸ਼ੱਕ ਪਿਆ। ਮੈਂ ਅੱਗੇ ਜਾ ਕੇ ਮੁੜ ਕੇ ਵਾਪਸ ਮੁੜ ਕੇ ਆਇਆ ਤੇ ਮੈਂ ਉਹਨੂੰ ਦਬਕਾ ਮਾਰਿਆ। ਉਹਨੂੰ ਮੈਂ ਪੁੱਛਿਆ, "ਓਏ, ਤੂੰ ਭੰਗ ਵਾਲੇ ਭੱਲੇ ਵੇਚਦਾ?" ਤੇ ਪਹਿਲੇ ਤਾਂ ਉਹਨੇ ਸਿਰ ਮਾਰਿਆ, ਫਿਰ ਮੈਨੂੰ ਕਹਿਣ ਲੱਗਾ, "ਨਹੀਂ, ਮੈਂ ਥੋੜੇ ਲਿਆਂਦੇ ਸੀ।" ਇਹ ਪ੍ਰਵਾਸੀ ਲੋਕ ਨੇ, ਤੁਹਾਨੂੰ ਪਤਾ ਨਹੀਂ ਹੈ, ਤੁਹਾਡੇ ਬੱਚਿਆਂ ਨੂੰ ਨਸ਼ੇ ਵਾਲੇ ਭੱਲੇ ਵੇਚ ਰਹੇ ਨੇ ਔਰ ਤੁਸੀਂ ਉਹਨਾਂ ਦੇ ਬਿਲਕੁਲ ਜਾਗਰੂਕ ਨਹੀਂ, ਤੁਹਾਨੂੰ ਬਿਲਕੁਲ ਪਤਾ ਨਹੀਂ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਵਿਅਕਤੀਆਂ ਦਾ ਵਿਰੋਧ ਕੀਤਾ ਜਾਏ ਔਰ ਅਗਰ ਅਸੀਂ ਇਹਨਾਂ ਲੋਕਾਂ ਨੂੰ, ਮੈਂ ਖਾਸ ਕਰਕੇ ਗ੍ਰਾਮ ਪੰਚਾਇਤ ਨੂੰ ਵੀ ਕਹਾਂਗਾ ਕਿ ਰੈਗੂਲੇਸ਼ਨ ਪਾ ਕੇ ਇਹਨਾਂ ਦੀ ਪਿੰਡ 'ਚ ਐਂਟਰੀ ਬੰਦ ਕੀਤੀ ਜਾਏ, ਕਿਉਂਕਿ ਬਾਅਦ 'ਚ ਮੈਂ ਪੋਖ ਕੀਤੀ ਔਰ ਦੋ ਭੱਲੇ ਉਸ ਬੱਚੇ ਨੇ ਖਾਦੇ ਕਿ ਜਿਹਨੂੰ ਮੈਂ ਪਹਿਲਵਾਨ ਬਣਾਉਣ ਜਾ ਰਿਹਾ, ਜਿਹਦੇ ਪਿਤਾ ਨੂੰ ਮੈਂ ਕਹਿ ਕੇ ਮੰਗਿਆ ਸੀ ਕਿ ਇਹ ਬੱਚਾ ਬੜਾ ਅੱਛਾ ਹੈ, ਕਿ ਮੈਂ ਇਹਨੂੰ ਪਹਿਲਵਾਨ ਬਣਾਉਣਾ। ਦੋ ਭੱਲੇ ਉਸ ਬੱਚੇ ਨੇ ਖਾਦੇ। ਮੇਰੀ ਤੁਹਾਡੇ ਅੱਗੇ ਧਾਰਮਿਕਤਾ ਦੇ ਨਾਲ ਨਾਲ ਇਹ ਬੇਨਤੀ ਹੈ ਕਿ ਕੁਝ ਖਾਣਾ ਹੈ, ਕੁਝ ਖਿਲਾਣਾ ਹੈ, ਉਹਨਾਂ ਲੋਕਾਂ ਤੋਂ ਖਾਓ ਜਿਹੜੇ ਲੋਕ ਸਹੀ ਖਾਣਾ ਦੇ ਰਹੇ ਨੇ। ਇਹ ਪ੍ਰਵਾਸੀ ਲੋਕ ਜਿਹੜੇ ਨੇ, ਸਾਡੇ ਤੇ ਬਹੁਤ ਵੱਡਾ ਅਟੈਕ ਹੋ ਰਿਹਾ, ਸਨਾਤਨ ਸੰਸਕ੍ਰਿਤੀ ਤੇ ਅਟੈਕ ਹੋ ਰਿਹਾ ਔਰ ਬੱਚਿਆਂ ਦੀ ਜਵਾਨੀ ਤੇ ਅਟੈਕ ਹੋ ਰਿਹਾ। ਜੇ ਅੱਜ ਸਾਡੇ ਬੱਚੇ ਦੇਸ਼ ਵਿਦੇਸ਼ ਵਿੱਚ ਬੈਠੇ ਨੇ ਤੇ ਸੰਸਕਾਰਾਂ ਦੇ ਅਧੀਨ ਬੈਠੇ ਨੇ।
ਇਹਨਾਂ ਲੋਕਾਂ ਨੂੰ ਆਪਣੇ ਨੇੜੇ ਨਾ ਆਉਣ ਦਿਓ। ਇਹ ਜਿਹੜੇ ਲੋਕ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਸਾਡੇ ਪਿੰਡਾਂ 'ਚ ਨਸ਼ਾ ਦੇ ਰਹੇ ਨੇ। ਅਸੀਂ ਪਰਮ ਪਿਤਾ ਪਰਮੇਸ਼ਵਰ ਦੀ ਤਾਂ ਹੀ ਪੂਜਾ ਕਰ ਸਕਦੇ ਹਾਂ ਔਰ ਤਾਂ ਹੀ ਸਫਲ ਹੋ ਸਕਦੀ ਹੈ ਜੇ ਸਾਡੇ ਬੱਚੇ ਨਸ਼ਾ ਰਹਿਤ ਹੋਣਗੇ। ਜੇ ਬੱਚੇ ਸਾਡੇ ਨਸ਼ਾ ਕਰਨਗੇ ਤੇ ਮਾਤਾ ਪਿਤਾ ਨੂੰ ਤੀਰਥ ਵੀ ਨਹੀਂ ਕਰਾਉਣਗੇ, ਮਾਤਾ ਪਿਤਾ ਜੀ ਨੂੰ ਪਰੇਸ਼ਾਨ ਕਰਨਗੇ। ਸੰਸਕਾਰਾਂ ਦੇ ਨਾਲ ਨਾਲ ਮੇਰੀਆਂ ਭੈਣਾਂ ਬੱਚਿਆਂ ਨੂੰ ਅਗਰ ਕੁਝ ਖਾਣ ਨੂੰ ਦੇਣ ਤੇ ਘਰ ਬਣਾ ਕੇ ਦੇਣ, ਜਿਹੜੀ ਬਾਜ਼ਾਰ 'ਚੋਂ ਚੀਜ਼ ਲੈਣੀ ਹੈ ਉਸ ਦੁਕਾਨ ਤੋਂ ਲੈਣ ਜਿਹੜਾ ਦੁਕਾਨਦਾਰ ਨਸ਼ਾ ਨਹੀਂ ਦੇ ਰਿਹਾ। ਮੈਂ ਜਿਹੜੇ ਸਾਡੇ ਬੱਚੇ ਦੇਸ਼ ਵਿਦੇਸ਼ ਨੇ, ਮੈਂ ਦਰਜਾ ਬਦਰਜਾ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਯੋਗਦਾਨ ਪਾ ਕੇ ਸਾਡੇ ਕਾਰਜਕ੍ਰਮ ਨੂੰ ਬੜੇ ਵੱਡੇ ਲੈਵਲ ਤੇ ਸਫਲ ਕੀਤਾ ਹੈ। ਜਿਹੜੀ ਮੇਰੀ ਟੀਮ ਮੇਰੇ ਨਾਲ ਕੰਮ ਕਰ ਰਹੀ ਹੈ, ਉਹ ਵੀ ਥੋੜੇ ਅਵੇਅਰ ਹੋਵੋ। ਜੇ ਮੈਨੂੰ ਪਤਾ ਲੱਗਾ ਹੈ ਕਿ ਮੇਰੀ ਟੀਮ ਦੇ ਵਿੱਚ ਕੋਈ ਬੰਦਾ ਨਸ਼ਾ ਕਰਦਾ ਹੈ, ਗਿਆਰ੍ਹਵਾਂ ਰੁਦਰ ਮਹਾਦੇਵ ਜੱਗ ਹੈ ਅਗਲਾ, ਤੇ ਐਸਾ ਨਾ ਹੋਏ ਕਿ ਰੁਦਰ ਭਗਵਾਨ ਇੱਥੇ ਵੀ ਪ੍ਰਗਟ ਹੋ ਜਾਏ। ਦਸ ਮੈਂ ਕੱਢ ਲੈਣਾ, ਦਸ ਸ਼ਾਇਦ ਮੈਂ ਇਸ ਕਰਕੇ ਥੋੜਾ ਬਹੁਤਾ ਚੁੱਪ ਸੀ ਕਿ ਮੈਂ ਆਪਣਾ ਕਰਮ ਸਫਲ ਕਰਨ ਦੇ ਚੱਕਰ 'ਚ ਸੀਗਾ। ਅਗਲਾ ਗਿਆਰ੍ਹਵਾਂ ਜੇ ਕੋਈ ਕਰਦਾ ਤੇ ਸਾਵਧਾਨ ਹੋ ਜਾਓ, ਨਸ਼ਾ ਨਾ ਕਰਿਓ। ਸਾਡੀ ਸੰਸਕ੍ਰਿਤੀ ਖਤਮ ਹੁੰਦੀ ਜਾ ਰਹੀ ਹੈ। ਮੇਰੇ ਨਾਲ ਰਹਿਣਾ ਹੈ, ਦੁੱਧ ਘਿਓ ਖਾਓ, ਤਾਕਤਵਰ ਚੀਜ਼ਾਂ ਖਾਓ। ਇਸ ਕੰਮ ਦੇ ਵਿੱਚ ਸਾਡੇ ਸ਼ਬਲੂ ਜੀ ਬਹੁਤ ਅੱਛਾ ਕੰਮ ਕਰਦੇ ਨੇ, ਉਹਨਾਂ ਦੇ ਨਾਲ ਮਨੀਸ਼ ਜੀ। ਮੈਂ ਕਹਾਂਗਾ ਕਿ ਇਹਨਾਂ ਦੇ ਦੋਨਾਂ ਦੇ ਨਾਂ ਦੀਆਂ ਤਾੜੀਆਂ ਵਜਾਈਆਂ ਜਾਣ। ਇਹਨਾਂ ਨੇ ਦਿਨ ਪਰ ਰਾਤ ਕੰਮ ਕੀਤਾ, ਦਿਨ ਪਰ ਰਾਤ ਕੰਮ ਕੀਤਾ। ਕ੍ਰਿਸ਼ਨਾ ਭੈਣ ਜੀ, ਸਾਡਾ ਦੋ ਕਨਾਲਾਂ ਉੱਨੀ ਮਰਲੇ ਜਗ੍ਹਾ ਹੈ ਬਾਬਾ ਜੀ ਦੀ। ਅਸੀਂ ਮੇਰੇ ਖਿਆਲ ਦੋ ਕਨਾਲਾਂ ਦਾ ਮੰਡਪ ਜਿਹੜਾ ਹੈ ਉਹ ਛੱਡਿਆ ਹੋਇਆ। ਉਹਨਾਂ ਨੂੰ ਜਿਸਲੇ ਅਸੀਂ ਕਹੀਏ ਉਹ ਹੱਥ ਨਾਲ ਹੀ ਲਿਪ ਦਿੰਦੇ ਨੇ ਔਰ ਇੰਨੀ ਸਫਾਈ ਰੱਖਦੇ ਨੇ ਕਿ ਉਹਨਾਂ ਦੇ ਨਾਂ ਦਾ ਵੀ ਤਾੜੀ ਹੋਣੀ ਚਾਹੀਦੀ ਹੈ। ਬੰਟੀ ਪ੍ਰਧਾਨ, ਉਹਨਾਂ ਦੀ ਪਾਰਟੀ ਜਿਹੜੀ ਹੈ ਉਹ ਵੀ ਬੜੇ ਅੱਛੇ ਢੰਗ ਨਾਲ ਸੇਵਾ ਕਰ ਰਹੀ ਹੈ। ਸਾਡੇ ਜਿਹੜੇ ਗਾਣ ਵਾਲੀਆਂ ਮੇਰੀਆਂ ਭੈਣਾਂ ਨੇ, ਉਹ ਭਗਵਾਨ ਦੇ ਅੱਛੇ ਅੱਛੇ ਭਜਨ ਗਾ ਕੇ ਭਗਵਾਨ ਸ਼ੇਸ਼ਨਾਗ ਜੀ ਨੂੰ ਖੁਸ਼ ਕਰਦੀਆਂ ਨੇ। ਉਹਨਾਂ ਦੇ ਨਾਲ ਨਾਲ ਅਸੀਂ ਵੀ ਉਹ ਸਵਰ ਸੁਣ ਕੇ ਸਾਡੀ ਜਿਹੜੀ ਬੌਧਿਕਤਾ ਹੈ ਉਹ ਸ਼ੁੱਧਤਾ ਵੱਲ ਜਾਂਦੀ ਹੈ। ਸਾਰਾ ਸਾਰਾ ਸਮਾਜ ਜਿਹੜਾ ਸਾਡਾ ਉਹ ਵਧੀਆ ਹੈ। ਅਸੀਂ ਵਧੀਆ ਕਾਰਜਕ੍ਰਮ ਕਰਨੇ ਆ। ਮੇਰੇ ਜਿੰਨੇ ਭਰਾ ਬੈਠੇ ਨੇ, ਮੇਰੀ ਇੱਕ ਬੇਨਤੀ ਹੈ, ਅਸੀਂ ਸਾਰੇ ਬਾਹਰ ਬੜੇ ਬੜੇ ਵੱਡੇ ਲੈਵਲ ਦੇ ਸਿਆਸੀ ਹਾਂ। ਇਹ ਮੰਚ ਤਦ ਤੱਕ ਤੁਹਾਡਾ ਕਾਮਯਾਬ ਹੈ, ਇੱਥੇ ਸਿਆਸਤ ਨਾ ਵਾੜਿਓ ਤੇ ਨਾ ਕੋਈ ਸਿਆਸੀ ਲੀਡਰ ਵਾੜਿਓ। ਜਦੋਂ ਵੀ ਸਿਆਸੀ ਲੀਡਰ ਇੱਥੇ ਆ ਗਿਆ ਨਾ ਕੋਈ, ਉਹ ਫੋਟੋ ਖਿੱਚ ਕੇ ਸਾਨੂੰ ਸਾਰਿਆਂ ਨੂੰ ਵੇਚੇਗਾ, ਅੱਗੇ ਜਾ ਕੇ ਦਿਖਾਏਗਾ ਚੰਡੀਗੜ੍ਹ, ਦੇਖੋ ਜੀ ਇੰਨੇ ਸਾਰੇ ਲੋਕ ਮੇਰੇ ਨਾਲ ਨੇ। ਇੱਥੇ ਕਿਸੇ ਦੀ ਕੋਈ ਪਾਰਟੀ ਨਹੀਂ ਹੋਣੀ ਚਾਹੀਦੀ। ਅਸੀਂ ਕੋਈ ਵੀ ਬੀਜੇਪੀ ਵਾਲਾ ਨਹੀਂ ਆ, ਕੋਈ ਵੀ ਕਾਂਗਰਸੀ ਨਹੀਂ ਆ, ਕੋਈ ਕਮਿਊਨਿਜ਼ਮ ਨਹੀਂ ਆ। ਅਸੀਂ ਇੱਥੇ ਸਿਰਫ ਬਾਬਾ ਸ਼ੇਸ਼ਨਾਗ ਜੀ ਦੇ ਬੱਚੇ ਹਾਂ। ਔਰ ਬਾਬਾ ਜੀ ਦੇ ਬੱਚੇ ਬਣ ਕੇ ਰਹਿਣਾ, ਇਹ ਪ੍ਰਤੱਖ ਤਾਕਤ ਆ। ਇੰਨੀ ਕੁ ਪ੍ਰਤੱਖ ਤਾਕਤ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਂ ਬਿਰਲਾ ਬਿਰਲਾ ਵਾਕਿਆ ਸੁਣਾਉਣਾ। ਇਸ ਵਾਰ ਮਹਾਰਾਜ ਦਾ ਜੱਗ ਚੱਲ ਰਿਹਾ ਸੀ। ਇਹ ਚੀਜ਼ਾਂ ਜਾਂ ਤੇ ਕੋਈ ਬੜਾ ਉੱਚ ਅਧਿਆਤਮ ਦਾ ਹੋਏ ਉਹ ਸੁਣਾਉਂਦਾ ਤੇ ਜਾਂ ਕੋਈ ਪਾਗਲ ਸੁਣਾਉਂਦਾ। ਤੇ ਮੇਰੇ ਪਿਤਾ ਜੀ ਨੇ ਨਾ ਮੈਨੂੰ ਇਸ ਵਾਰੀ ਪੈਸੇ ਨਹੀਂ ਦਿੱਤੇ। ਮੈਂ ਸੋਚਿਆ ਵੀ ਹੁਣ ਇਹਦੇ ਕੋਲ ਬਥੇਰੇ ਪੈਸੇ ਹੁੰਦੇ ਆ, ਆਪਣੇ ਕੋਲ ਦੇਣਗੇ। ਤੇ ਮੇਰੇ ਮਨ 'ਚ ਇੱਛਾ ਸੀ ਤੇ ਮੈਂ ਉਹ ਗੱਲ ਸੋਚਦਾ ਸੋਚਦਾ ਸੋਫੇ ਦੇ ਉੱਪਰ ਕੰਬਲ ਲੱਤਾਂ ਤੇ ਲੇਦਾ ਸੀ ਤੇ ਲੰਮੇ ਪੈ ਗਿਆ। ਬਸ ਮੈਨੂੰ ਘੰਟਾ ਕੁ ਹੋਇਆ ਲੰਮੇ ਪਏ ਦੇ ਤੇ ਮੇਰੇ ਪਿਤਾ ਜੀ ਆਏ, ਦਵਾ ਦਵ ਕਾਫੀ ਸਾਰੇ ਪੈਸੇ ਚੁੱਕੇ ਤੇ ਮੇਰੇ ਲਾਗੇ ਮਾਰੇ, ਚੁੱਕ, ਕਹਿੰਦੇ ਆਹ ਲੈ ਫੜ ਯਾਰ। ਮੈਂ ਕਿਹਾ ਕੀ ਗੱਲ ਹੋਈ ਹੈ? ਕਹਿੰਦੇ ਇੱਕ ਬੜਾ ਉੱਚਾ ਲੰਮਾ ਜਵਾਨ, ਚਿੱਟੀ ਧੋਤੀ ਪਾਈ ਦੀ ਸੀ, ਚਿੱਟੇ ਕੱਪੜੇ ਪਾਏ ਦੇ ਸੀ, ਮੈਨੂੰ ਕਹਿ ਰਿਹਾ ਸੀ ਕਿਆ ਤੂੰ ਇਸ ਵਾਰੀ ਉਗਰਾਹੀ ਨਹੀਂ ਦਿਓਗੇ? ਮੈਨੂੰ ਬੜੀ ਹੈਰਾਨੀ ਹੋਈ। ਇਹ ਪ੍ਰਤੱਖ ਪਾਵਰ ਹੈ ਜਿਹੜਾ ਤੁਸੀਂ ਇਹਦੀ ਮਣੀ ਦਾ ਵਾਸ ਹੈ ਇੱਥੇ। ਬਾਬਾ ਜੀ ਦੇ ਚਰਨਾਂ ਦੇ ਵਿੱਚ ਰਹਿਣ ਵਾਲਾ ਵਿਅਕਤੀ ਹਮੇਸ਼ਾ ਹਰ ਦੁੱਖ ਤੋਂ ਦੂਰ ਰਹਿੰਦਾ ਔਰ ਸੁੱਖ ਦਾ ਆਨੰਦ ਮਾਣਦਾ। ਜਦੋਂ ਮੈਂ ਆਇਆ ਸੀ ਉਦੋਂ ਸਾਡੀ ਸਿਚੁਏਸ਼ਨ ਕਿਸ ਤਰ੍ਹਾਂ ਦੀ ਸੀਗੀ, ਅੱਜ ਸਿਚੁਏਸ਼ਨ ਬਾਬਾ ਸ਼ੇਸ਼ਨਾਗ ਜੀ ਦੇ ਬੱਚੇ ਹਰ ਦੇਸ਼ 'ਚ ਮੱਲ ਮਾਰ ਰਹੇ ਨੇ। ਯੂਕੇ 'ਚ ਪੁੱਛੋ ਬਾਬਾ ਸ਼ੇਸ਼ਨਾਗ ਜੀ ਦੇ ਬੱਚੇ, ਅਮਰੀਕਾ 'ਚ ਪੁੱਛੋ ਬਾਬਾ ਸ਼ੇਸ਼ਨਾਗ ਜੀ ਦੇ ਬੱਚੇ, ਕੈਨੇਡਾ, ਆਸਟ੍ਰੇਲੀਆ, ਪੁਰਤਗਾਲ, ਹਰ ਦੇਸ਼ ਦੇ ਵਿੱਚ ਜਿਹੜੇ ਬੱਚੇ ਇੱਥੇ ਰਹਿੰਦੇ ਸੀ ਮੱਲਾਂ ਮਾਰ ਰਹੇ ਨੇ। ਔਰ ਜਿਹੜੇ ਬੱਚੇ ਬਾਹਰ ਜਾਣ ਵਾਲੇ ਨੇ ਜਾਂ ਜਿਹੜੇ ਗਏ ਹੋਏ ਨੇ, ਮੈਂ ਇਸ ਮੰਚ ਦੇ ਮਾਧਿਅਮ ਰਸਤੇ ਉਹਨਾਂ ਨੂੰ ਇੱਕ ਆਦੇਸ਼ ਕਰਾਂਗਾ ਕਿ ਆਪਣੇ ਮਾਤਾ ਪਿਤਾ ਦੀ ਸੇਵਾ ਕਰਨ ਤੇ ਮਾਤਾ ਪਿਤਾ ਜੀ ਦੇ ਚਰਨਾਂ 'ਚ ਰਹਿਣ, ਕਿਉਂਕਿ ਮਾਂ ਦਾ ਕਰਜ਼ ਕੋਈ ਨਹੀਂ ਦੇ ਸਕਦਾ। ਮਾਂ ਜਿਹੜੀ ਹੈ, ਉਹਦਾ ਕਰਜ਼ ਦੇਣ ਵਾਲਾ ਤੇ ਟੋਡਰ ਮੱਲ ਵੀ ਨਹੀਂ ਮੁਕਾ ਸਕਿਆ ਸੀ। ਇਸ ਲਈ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਔਰ ਜਿਹੜਾ ਕੋਈ ਵਿਅਕਤੀ ਦਰਜਾ ਬਦਰਜਾ ਨਾਂ ਲੈਣ ਤੋਂ ਰਹਿ ਗਿਆ, ਸਾਡੇ ਕੋਲ ਸਾਰਾ ਸਮਾਨ ਪਿਆ, ਕਿਉਂਕਿ ਸਮੇਂ ਦਾ ਅਭਾਵ ਸੀ, ਥੋੜਾ ਜਿਹਾ ਸਮਾਂ ਸਾਡੇ ਕੋਲ ਘੱਟ ਸੀ, ਇਸ ਕਰਕੇ ਅਸੀਂ ਸਾਰੇ ਲੋਕਾਂ ਨੂੰ ਆਵਾਜ਼ ਨਹੀਂ ਮਾਰ ਸਕੇ। ਕਿਸੇ ਕੋਈ ਵੀ ਵਿਅਕਤੀ ਐਸਾ ਨਹੀਂ ਰਹੇਗਾ ਕਿ ਜਿਹਨੂੰ ਉਹਦਾ ਸਨਮਾਨ ਨਹੀਂ ਮਿਲੇਗਾ। ਸਾਡੇ ਪੰਡਿਤ ਰੋਸ਼ਨ ਲਾਲ ਜੀ ਹਰ ਸਾਲ ਸਾਡੇ ਕੋਲੋਂ ਸਾਨੂੰ ਸ਼੍ਰੀਮਦ ਭਾਗਵਤ ਦਾ ਗਿਆਨ ਦਿੰਦੇ ਨੇ ਔਰ ਮਹਾਰਾਜ ਸੁਖਦੇਵ ਜੀ ਦੀ ਭੂਮਿਕਾ ਨਿਭਾਉਂਦੇ ਨੇ। ਅਸੀਂ ਪਰਮਪਿਤਾ ਪਰਮੇਸ਼ਵਰ ਨੂੰ ਕਹਾਂਗੇ ਕਿ ਇਹਨਾਂ ਨੂੰ ਵੀ ਤੰਦਰੁਸਤੀ ਬਖਸ਼ਣ ਔਰ ਇਹਨਾਂ ਦੇ ਗਿਆਨ 'ਚ ਵ੍ਰਿਧੀ ਕਰਨ। ਉਹ ਆਪਣੀ ਇਹ ਜਿਹੜੀ ਦਿਵਯ ਕਿਰਪਾ ਹੈ, ਸਾਡੇ ਤੇ ਬਣਾਈ ਰੱਖਣ। ਔਰ ਬਾਬਾ ਸ਼ੇਸ਼ਨਾਗ ਜੀ, ਜਿੰਨੇ ਵੀ ਉਹਨਾਂ ਦੇ ਬੱਚੇ ਨੇ, ਮੈਂ ਉਹਨਾਂ ਅੱਗੇ ਨਿਵੇਦਨ ਕਰਦਾ ਕਿ ਜਿੰਨੇ ਬਾਬਾ ਜੀ ਦਾ ਪਰਿਵਾਰ ਹੈ ਜਿਹੜਾ ਇੱਥੇ ਬੈਠਿਆ ਹੋਇਆ, ਇਹਨਾਂ ਦੇ ਉੱਪਰ ਪੂਰੇ ਰੂਪ 'ਚ ਕਿਰਪਾ ਕਰਨ ਔਰ ਇਹਨਾਂ ਦਾ ਲੋਕ ਅਤੇ ਪਰਲੋਕ ਜਿਹੜਾ ਹੈ, ਉਹ ਹਮੇਸ਼ਾ ਉੱਚ ਸਤਰ ਦਾ ਰਹੇ। ਜੈ ਬਾਬਾ ਸ਼ੇਸ਼ਨਾਗ ਜੀ।